ਕਪੂਰਥਲਾ ਦੇ ਨੂਰਪੁਰ ਦੋਨਾ ਪਿੰਡ ਦੇ ਵਿੱਚ ਇਸ ਵਕਤ ਜਗਦੰਬੇ ਇੰਡਸਟਰੀ ਦੇ ਨਾਮ ਤੋਂ ਇੱਕ ਫੈਕਟਰੀ ਹੈ, ਜਗਦੰਬੇ ਦਾ ਨਾਮ ਦੱਸਿਆ ਜਾ ਰਿਹਾ। ਉਸ ਦੇ ਵਿੱਚ ਜਿਹੜਾ ਕਿ ਅੱਗ ਸਵੇਰੇ 8 ਵਜੇ ਤੋਂ ਅੱਜ ਲੱਗੀ ਹੋਈ ਹੈ। ਮੈਟਰਸ ਯਾਨੀ ਕਿ ਜਿਹੜੇ ਗੱਦੇ ਹੁੰਦੇ ਆ ਅਸੀਂ ਘਰਾਂ ਦੇ ਵਿੱਚ ਵਰਤਦੇ ਆ, ਉਹ ਫੈਕਟਰੀ ਜਿਹੜੀ ਹੈ ਕਿ ਇੱਥੇ ਉਸ ਦੀ ਫੈਕਟਰੀ ਹੈ। ਇਸ ਵਕਤ ਦੀ ਜੋ ਤਸਵੀਰ, ਲਗਭਗ ਤੇ 5 ਘੰਟੇ ਹੋ ਗਏ ਨੇ ਇੱਥੇ ਅੱਗ ਲੱਗੀ ਹੋਈ ਹੈ। ਜਿੰਨਾ ਇਸ ਫੈਕਟਰੀ ਦੇ ਅੰਦਰ ਸਮਾਨ ਪਿਆ ਸੀਗਾ ਉਹ ਸਾਰਾ ਸੜ ਕੇ ਇਸ ਵਕਤ ਸਵਾਹ ਹੋ ਗਿਆ ਨੇ। 50 ਤੋਂ ਵੱਧ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਇਸ ਵਕਤ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਕਪੂਰਥਲਾ ਦੀ ਸਬ ਡਿਵੀਜ਼ਨ, ਉਸ ਤੋਂ ਇਲਾਵਾ ਜੇ ਜਲੰਧਰ ਦੀ ਗੱਲ ਕਰਾਂ ਤੇ ਆਲੇ ਦੁਆਲੇ ਏਰੀਆ ਤੋਂ ਵੀ ਜਿਹੜੀਆਂ ਕਿ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਇਸ ਵਕਤ ਜਿਹੜੇ ਨੇ ਕਿ ਉਹ ਮੌਕੇ ਦੇ ਉੱਤੇ ਕੰਮ ਕਰਦੇ ਪਏ ਨੇ, ਪਰ ਕੁਝ ਕੁ ਲੋਕ ਜਿਹੜੇ ਇਸ ਵਕਤ ਇੱਥੇ ਚਿੰਤਾ ਵਿਅਕਤ ਇਹ ਕਰਦੇ ਪਏ ਨੇ ਕਿ ਇੱਕ ਦੋ ਲੋਕ ਜਿਹੜੇ ਨੇ ਕਿ ਇਸ ਵਕਤ ਸਾਨੂੰ ਲੋਕ ਵੀ ਇੱਥੇ ਮਿਲੇ ਨੇ ਜਿਨ੍ਹਾਂ ਦੇ ਰਿਸ਼ਤੇਦਾਰ ਇਸ ਵਕਤ ਅੰਦਰ ਕੰਮ ਕਰਦੇ ਸੀਗੇ ਤੇ ਉਹਨਾਂ ਦੀ ਜਿਹੜੀ ਹੈ ਕਿ ਕੋਈ ਹਾਲੇ ਤੱਕ ਜਾਣਕਾਰੀ ਜਿਹੜੀ ਹੈ ਕਿ ਨਿਕਲ ਕੇ ਸਾਹਮਣੇ ਨਹੀਂ ਆਏ। ਪਿਛਲੇ 5 ਘੰਟੇ ਤੋਂ ਜਿਹੜੀ ਹੈ ਕਿ ਇੱਥੇ ਅੱਗ ਨੂੰ ਬੁਝਾਉਣ ਦੀਆਂ ਜਿਹੜੀਆਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਉਹ ਕੀਤੀਆਂ ਜਾ ਰਹੀਆਂ ਹਨ। ਕੁਝ ਕੁ ਲੋਕ ਜ਼ਰੂਰ ਇਹ ਕਲੇਮ ਕਰਦੇ ਪਏ ਨੇ ਕਿ ਸਵੇਰ ਦਾ ਹੀ ਸਮਾਂ ਸੀਗਾ 8, 8:30, 8:30 ਵਜੇ ਦਾ ਜਦੋਂ ਇੱਥੇ ਅੱਗ ਲੱਗੀ ਹੈ ਤੇ ਉਦੋਂ ਹੀ ਫੈਕਟਰੀ ਦੇ ਅੰਦਰ ਜਿਹੜੇ ਲੋਕ ਨੇ ਹਾਜ਼ਰੀ ਲਗਾ ਕੇ ਕੰਮ ਦੇ ਉੱਤੇ ਆ ਰਹੇ ਸਨ। ਹਾਲਾਂਕਿ ਸਵੇਰ ਦੇ ਮੌਕੇ ਹੀ ਜਿਹੜਾ ਕਿ ਇੱਥੇ ਕੰਮ ਹੁੰਦਾ ਸੀ, ਇਸ ਤੋਂ ਇਲਾਵਾ ਜਿਹੜਾ ਹੈ ਕਿ ਉਹ ਕੰਮ ਰਾਤ ਦੀ ਸ਼ਿਫਟ ਨਹੀਂ ਸੀਗੀ। ਪਰ ਅੱਗ ਜਿਸ ਤਰੀਕੇ ਦੇ ਨਾਲ ਇਸ ਵਕਤ ਲਗਾਤਾਰ ਵੱਧਦੀ ਜਾ ਰਹੀ ਹੈ, ਜੋ ਇਸ ਵਕਤ ਦੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਫਾਇਰ ਆਫੀਸਰ ਮੌਜੂਦ ਨੇ। ਸਰਦਾਰ ਸਾਹਿਬ, ਇਸ ਵਕਤ ਦੀ ਸਥਿਤੀ ਕੀ ਹੈ?
ਸਰ, ਅੱਗ ਜਿਹੜੀ ਆ ਅੰਡਰ ਕੰਟਰੋਲ ਹੈ।
ਠੀਕ ਹੈ।
ਪਰ ਜਿਹੜਾ ਰਬੜ ਦਾ ਦਾਣਾ ਹੈ, ਇਹਨੂੰ ਕੋਈ ਟਾਈਮ ਲੱਗੇਗਾ। ਇਹਨੂੰ 12 ਤੋਂ 24 ਘੰਟੇ ਵੀ ਲੱਗ ਸਕਦੇ ਆ। ਤੋ ਜਿਹੜਾ ਸ਼ੈੱਡ ਹੈਗਾ, ਸ਼ੈੱਡ ਦੇ ਵਿੱਚ ਐਂਟਰੀ ਸਾਰੇ ਤੁਸੀਂ ਦੇਖਿਆ ਹੋਣਾ, ਜਿਹੜੇ ਫਲੇਮ ਤੇ ਹੀ ਕੰਟਰੋਲ ਕਰ ਚੁੱਕੇ ਆ। ਪਰ ਅਜੇ ਤੱਕ ਜਿੰਨੇ ਕੁ ਦਾਣੇ ਤਹਿ ਤੱਕ ਨਹੀਂ ਜਾਂਦੇ। ਬਹੁਤ ਜ਼ਿਆਦਾ ਦਾਣਾ ਸੀਗਾ ਜਿਹੜਾ ਸਟੋਰ ਕੀਤਾ, ਉਹ ਜਿਹੜਾ ਪਲਾਸਟਿਕ ਰੇੜੀ ਹੈਗੀ ਆ, ਉਹ ਅੱਗ ਥੋੜੀ ਜਿਹੀ ਟਾਈਮ ਲੱਗ ਰਿਹਾ, ਮਤਲਬ ਉਹਦਾ ਅੰਡਰ ਕੰਟਰੋਲ ਹੈ।
ਠੀਕ ਹੈ, ਉਹਦਾ ਅੰਡਰ ਕੰਟਰੋਲ ਹੈ। ਸਰਦਾਰ ਸਾਹਿਬ ਜਲੰਧਰ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਨੇ ਕਿ ਬਤੌਰ ਫਾਇਰ ਅਫਸਰ ਨੇ, ਜੋ ਕਿ ਇੱਥੇ ਇਸ ਵਕਤ ਆਪਣੀ ਡਿਊਟੀ ਕਰਦੇ ਪਏ ਨੇ। ਇਸ ਤੋਂ ਇਲਾਵਾ ਵੀ ਹੋਰ ਜਿਹੜੇ ਫਾਇਰ ਦੇ ਜਿਹੜੇ ਆਫੀਸਰਸ ਨੇ, ਉਹ ਮੈਂ ਗੱਲ ਕਰਾਂ। ਭਗਤ ਜੀ, ਅੰਦਰ ਤੁਸੀਂ ਇਸ ਵਕਤ ਇੱਥੇ ਡਿਊਟੀ ਲੱਗੇ ਹੋ, ਹੁਣ ਤੱਕ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਹੋਈਆਂ? ਤੇ
ਤੇ ਮੇਰੇ ਕੋਲ 200-250 ਤੋਂ ਉੱਤੇ ਗੱਡੀ ਲੱਗ ਚੁੱਕੀ ਹੈ।
200-250 ਤੋਂ ਉੱਤੇ ਗੱਡੀ ਲੱਗ ਚੁੱਕੀ ਹੈ। ਤੇ ਮਾਈਕਰੋਨਸ ਨੇ ਇਹਦੇ ਅੰਦਰ ਛੋਟੇ ਛੋਟੇ ਜਿਹੜੇ,
ਲੱਗ ਚੁੱਕੀ ਹੈ। ਤੇ ਦਾਣਾ ਹੁੰਦਾ ਜੀ ਇਹ ਪਲਾਸਟਿਕ ਦਾ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਹੈ।
ਹਾਂ
ਇੱਕ ਇਹਨਾਂ ਨੇ ਖਾਨੇ ਬਣਾਏ ਹੈ, ਪਾਰਟੀਸ਼ਨ ਕੀਤੀ ਹੋਈ ਹੈ, ਉਹਦੇ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਹਾਂ, ਏਅਰ ਵੈਂਟੀਲੇਸ਼ਨ ਵੀ ਜਿਹੜੀ ਹੈ ਕਿ ਉਹ ਲੱਗਦਾ ਨਹੀਂ ਪਿਆ ਕਿ ਅੰਦਰੇ ਅੰਦਰ ਹੀ ਫੈਕਟਰੀ ਜਿਹੜੀ ਹੈ ਕਿ ਨਾ ਕੋਈ ਬੈਕ ਡੋਰ ਤੇ ਐਗਜ਼ਿਟ ਆਪਣਾ ਕੁਛ ਹੈ ਇਹਦੇ ਵਿੱਚ।
ਕੋਈ ਨਾ ਸਾਨੂੰ ਦਾ ਇੰਤਜ਼ਾਮ ਲੱਗਦਾ ਨਹੀਂ ਇਹਨਾਂ ਦਾ। ਇਹਨਾਂ ਘੁਰਨੇ ਜਿਹੇ ਬਣਾਏ ਹੈ, ਇੱਕ ਇੱਥੇ ਬਣਿਆ ਪਿਆ, ਇੱਕ ਉੱਧਰ ਬਣਿਆ, ਉਹ ਹਿਸਾਬ ਦੇ ਨਾਲ ਸਾਡੇ ਕੋਲ ਅੰਦਰ ਬਾਹਰ ਨਹੀਂ ਹੋ ਰਿਹਾ।
ਹਾਂ, ਬਲਕਿ ਇੱਕੋ ਹੀ ਪਾਸਾ ਜਾਣ ਦਾ ਤੇ ਇੱਕੋ ਹੀ ਪਾਸਾ ਆਉਣ ਦਾ, ਆਲੇ ਦੁਆਲੇ ਕੁਝ ਵੀ ਨਹੀਂ।
ਕੁਛ ਵੀ ਨਹੀਂ, ਹੁਣ ਕੰਧ ਤੁੜਾਉਣ ਲੱਗੇ ਜੇਸੀਬੀ ਮੰਗਾ ਕੇ।
ਸਭ ਤੋਂ ਅਹਿਮ ਸਵਾਲ, ਕਿਸੇ ਵਿਅਕਤੀ ਵਿਸ਼ੇਸ਼ ਦੀ ਹਤਾਹਤ ਹੋਣ ਦੀ ਜਾਂ ਕੋਈ ਖਬਰਸਾਰ ਕੋਈ ਜੈਸੇ?
ਖਬਰ ਹੈਗੀ ਆ, ਤੁਹਾਨੂੰ ਦੱਸ ਦਿੰਦੇ, ਇੱਥੇ ਪਿੱਛੇ ਲੇਡੀਜ਼ ਬੈਠੇ, ਉਹਨਾਂ ਦੇ ਤਿੰਨ ਬੰਦੇ ਦੱਸਦੇ ਪਏ ਉੱਥੇ।
ਤਿੰਨ ਬੰਦੇ ਜਿਹੜੇ ਨੇ ਕਿ ਉਹ ਦੱਸਦੇ ਪਏ ਨੇ। ਇਹ ਇਸ ਵਕਤ ਜਿਹੜੇ ਨੇ ਕਿ ਮਾਲਕ ਨੇ ਇੱਥੇ ਫੈਕਟਰੀ ਦੇ ਇੱਥੇ?
ਇਹ ਫੈਕਟਰੀ ਦੇ ਮਾਲਕ ਹੈ, ਉਹ ਵਰਕਰ ਸੀਗੇ, ਉਹ ਤੁਹਾਨੂੰ ਦੱਸ ਦਿੰਦੇ, ਉੱਥੇ ਲੇਡੀਜ਼ ਉਹਨਾਂ ਦੇ ਖੜੇ ਆ, ਉਹ ਉਹਨਾਂ ਕੋਲ ਪਤਾ ਲੱਗ ਜੂ।
ਇਹ ਕੋਈ ਹਾਲੇ ਤੱਕ ਇਹਨਾਂ ਵੱਲੋਂ ਕੋਈ ਡਾਟਾ ਅੰਕੜਾ ਜਾਰੀ ਨਹੀਂ ਕੀਤਾ ਗਿਆ?
ਇਹਨਾਂ ਨੇ ਨਹੀਂ ਕੋਈ ਸਾਨੂੰ ਅਜੇ ਤੱਕ ਇਨਫੋਰਮੇਸ਼ਨ ਦਿੱਤੀ।
ਠੀਕ ਹੈ। ਫਾਇਰ ਅਫਸਰ ਨੇ ਫੈਮਿਲੀ ਮੈਂਬਰ ਇਹਨਾਂ ਦੇ ਹਾਲੇ ਜਿਹੜੇ ਕਿ ਮੌਜੂਦ ਨੇ, ਇਸ ਵਕਤ ਇੱਥੇ ਖੜੇ ਹੋਏ ਨੇ ਕਿ ਜੋ ਜਾਣਕਾਰੀ ਦਿੰਦੇ ਪਏ ਨੇ। ਗੱਲਬਾਤ ਮੈਂ ਉਹਨਾਂ ਨਾਲ ਵੀ ਕਰਨ ਦੀ ਜਿਹੜੀ ਹੈ ਕਿ ਉਹ ਕੋਸ਼ਿਸ਼ ਕਰਾਂਗਾ ਕਿ ਤੁਸੀਂ ਦੱਸ ਸਕਦੇ ਹੋ ਕਿ ਵਜ੍ਹਾ ਕੀ ਰਹੀ ਅੱਗ ਦੇ ਕੁਛ ਇਹਨਾਂ ਐਸ ਸੱਚ ਦੀ? ਕੋਈ ਫੈਕਟਰੀ ਦੇ ਤੁਸੀਂ ਓਨਰ ਹੋ, ਕੁਝ ਪਤਾ ਲੱਗ ਪਾਇਆ ਕਿ ਕਾਰਨ ਕੀ ਬਣਿਆ ਕਿ ਅੱਗ ਲੱਗਣ ਦਾ ਕੁਝ ਐਸਾ?
ਬਿਲਕੁਲ ਪਤਾ ਨਹੀਂ ਚੱਲਿਆ।
ਕੋਈ ਕੈਜੁਅਲਟੀ ਕੁਝ ਐਸਾ ਸੱਚ ਕਿਸੇ ਕੋਈ ਤਰੀਕੇ ਦੀ ਕੋਈ ਖਬਰ ਹੈ? ਤੁਹਾਡੇ ਆਪਣੇ ਫੈਮਿਲੀ ਮੈਂਬਰ ਠੀਕ ਨੇ ਸਾਰੇ? ਕਿਸੇ ਦੇ ਕੋਈ ਪ੍ਰੋਬਲਮ ਤਾਂ ਨਹੀਂ ਹੈ?
ਬਰਨ ਹੋਏ ਨੇ।
ਅੱਛਾ, ਬਰਨ ਉੱਥੇ ਫੈਕਟਰੀ ਦੇ ਅੰਦਰ ਹੀ ਸੀਗੇ ਉਹ?
ਨਹੀਂ ਜੀ।
ਤੁਹਾਡੇ ਕੌਣ ਅੰਦਰ ਕੰਮ ਕਰਦੇ ਸੀ? ਕੀ ਨਾਮ ਤੁਹਾਡਾ?
ਮੇਰਾ ਵੀਰ ਜੀ ਅਸ਼ਵਨੀ ਕੁਮਾਰ।
ਅੱਛਾ, ਉੱਥੇ ਕੰਮ ਕਰਦੇ ਸੀ? ਕੀ ਕੰਮ ਕਰਦੇ?
ਹਾਂਜੀ, ਉੱਪਰ ਸੀ ਕਹਿੰਦੇ ਕੰਮ ਕਰਦੇ।
ਤੁਹਾਡੇ ਪਰਿਵਾਰਕ ਕਿੰਨੇ ਕੁ ਮੈਂਬਰ ਨੇ ਜਿਹੜੇ ਇੱਥੇ ਕੰਮ ਕਰਦੇ ਇਸ ਫੈਕਟਰੀ?
ਮੇਰਾ ਫਾਦਰ ਆ ਤੇ ਮੇਰਾ ਭਰਾ ਸੀ ਬ੍ਰਦਰ।
ਨਾਮ ਕੀ ਦੋਨਾਂ ਦਾ?
ਅਮਰਜੀਤ ਸਿੰਘ, ਅਸ਼ਵਨੀ ਕੁਮਾਰ ਬ੍ਰਦਰ ਦਾ ਨਾਮ।
ਕਿੰਨੇ ਕੁ ਵਜੇ ਘਟਨਾ ਹੋਈ ਤੇ ਉਹ ਡਿਊਟੀ ਤੇ ਕਦੋਂ ਆਏ?
ਡਿਊਟੀ ਤੇ ਕਹਿੰਦੇ 8 ਵਜੇ ਆ ਗਏ, 8 ਵਜੇ ਉੱਪਰ ਚਲ ਗਏ ਆ।
ਅੱਛਾ।
ਹਾਂਜੀ,
8:30 ਵਜੇ ਨਾਲ ਅੱਗ ਲੱਗੀ ਕਹਿੰਦੇ।
8 ਵਜੇ ਆ ਕੇ ਕਹਿੰਦੇ ਉੱਪਰ ਚਲ ਗਿਆ ਵਾ ਉਹ। ਹਾਂਜੀ, ਉਦੋਂ ਹੀ ਕਹਿੰਦੇ ਅੱਗ, ਉਦੋਂ ਬਾਅਦ ਅੱਗ ਲੱਗ ਗਈ ਆ।
ਇਹਨਾਂ ਦੇ ਮਾਲਕ ਕਹੀ ਜਾ ਰਿਹਾ ਜੀ ਕਿ ਬੰਦਾ ਆਇਆ ਹੀ ਨਹੀਂ, ਰਜਿਸਟਰ ਤੇ ਹਾਜ਼ਰੀ ਲੱਗੀ ਉਹਦਾ ਬੰਦੇ ਦਾ ਸਾਈਕਲ।
ਮੇਰੇ ਹਸਬੰਡ ਸਵੇਰ ਦੇ ਆਏ ਪਏ ਇੱਥੇ।
ਸਭ ਤੋਂ ਪਹਿਲੇ ਅਸੀਂ ਪਹੁੰਚੇ ਆ ਇੱਥੇ।
ਤੁਸੀਂ ਇੱਥੇ ਹੀ ਕੰਮ ਕਰਦੇ ਹੋ?
ਹਾਂ, ਨਹੀਂ, ਕੰਮ ਨਹੀਂ ਕਰਦੇ।
ਨਹੀਂ,
ਸਾਨੂੰ ਪਤਾ ਲੱਗਾ,
ਜਦੋਂ ਪਤਾ ਲੱਗਿਆ ਤੁਹਾਨੂੰ?
ਹਾਂਜੀ।
ਸਭ ਤੋਂ ਪਹਿਲੇ ਪਹੁੰਚੇ ਆ। ਮੈਂ ਆਣ ਕੇ ਪੁੱਛਿਆ, ਮਾਲਕ ਮੁੰਡਾ ਜਿਹੜਾ ਉਹ ਨਿੱਕਰ ਪਾ ਕੇ ਘੁੰਮਦਾ, ਕਹਿੰਦਾ ਜੀ ਬੰਦਾ ਆਇਆ ਹੀ ਨਹੀਂ ਹੋਣਾ ਤੁਹਾਡਾ, ਜੇ ਆਇਆ ਹੋਊਗਾ ਚਲੇ ਗਿਆ ਹੋਊਗਾ। ਮੈਂ ਕਿਹਾ ਫਿਰ ਮੈਂ ਆਪਣੇ ਫਾਦਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਕਿ ਰਜਿਸਟਰ ਤੇ ਹਾਜ਼ਰੀ ਮੈਂ ਲਾਈ ਖੁਦ, ਉੱਪਰ ਗਿਆ ਕੰਮ ਕਰਨ। ਉਹ ਰੋਲ ਜਦੋਂ ਸਿੱਟਦੇ ਆ ਨਾ ਉੱਪਰੋਂ, ਬੰਦੇ ਉਹਨਾਂ ਦੇ ਨਾਲ ਕੰਮ ਕਰਦੇ ਜਿਹੜੇ, ਉਹ ਦੱਸਦੇ ਆ ਕਿ ਦੋ ਦੋ ਮੰਜ਼ਲ ਤੱਕ ਉੱਚਾ ਰੋਲ ਚਲੇ ਜਾਂਦਾ ਜਦੋਂ ਸਿੱਟਦੇ ਥੱਲੇ। ਬੰਦਾ ਅੰਦਰ ਘਿਰ ਗਿਆ, ਪਿੱਛੋਂ ਅੱਗ ਪੈ ਗਈ, ਬੰਦੇ ਕੋਲੋਂ ਨਿਕਲਿਆ ਨਹੀਂ ਗਿਆ।
ਦੋ ਜਣੇ ਦੱਸੇ, ਇੱਕ ਅਸ਼ਵਨੀ ਦਾ, ਇੱਕ ਅਸ਼ਵਨੀ ਅਸ਼ਵਨੀ ਅੰਦਰ ਤੇ ਦੂਸਰਾ ਕਿੰਨਾ ਦਾ ਨਾਮ ਲੈ ਰਹੇ ਹੋ?
ਅਸ਼ਵਨੀ ਕੁਮਾਰ ਅੰਦਰ ਰਹਿ ਗਿਆ ਜੀ। ਦੂਸਰੇ ਬਾਹਰ ਹੈ ਜੀ, ਉਹ ਬਾਹਰ ਹੀ ਹਾਜ਼ਰੀ ਲਾਉਂਦੇ ਸੀ।
ਅੱਛਾ, ਉਹਨਾਂ ਦਾ ਬਚਾਅ ਹੋ ਗਿਆ ਹੋਇਆ ਵਾ। ਹੁਣ ਤੁਹਾਡੇ ਪਰਿਵਾਰ ਦੇ ਦੋ ਮੈਂਬਰ ਨੇ, ਇੱਕ ਅੰਦਰ ਨੇ ਤੇ ਇੱਕ ਬਾਹਰ, ਸਹੀ ਸਲਾਮਤ।
ਹਾਂਜੀ, ਡੈਡੀ ਬਾਹਰ ਆ।
ਅਸ਼ਵਨੀ ਕੁਮਾਰ, ਕਿੰਨੀ ਉਮਰ ਉਹਦੀ?
ਹਾਂਜੀ,
35 ਸਾਲ ਦੇ ਲਗਭਗ ਹੈ।
ਤੁਸੀਂ ਵੀ ਇੱਥੇ ਦੇ ਹੀ ਰਹਿਣ ਵਾਲੇ, ਕੰਮ ਕਰਦੇ?
ਬ੍ਰਦਰ ਇਹਨਾਂ ਦਾ ਵੀ ਭਰਾ ਹੀ ਆ ਵੱਡਾ।
ਮੇਰਾ ਬ੍ਰਦਰ ਹੈ ਛੋਟਾ ਛੋਟਾ ਬ੍ਰਦਰ।
ਅੱਛਾ, ਅਸ਼ਵਨੀ ਤੁਹਾਡਾ ਬ੍ਰਦਰ ਕੀ ਕਿੰਨੀ ਦੇਰ ਤੋਂ ਇੱਥੇ ਕੰਮ ਕਰਦਾ ਤੇ ਅੱਜ ਤੱਕ ਆਇਆ ਕੰਮ ਤੇ ਉਹ? ਹਾਲੇ ਤੱਕ ਪਤਾ ਤਾਂ ਨਹੀਂ ਪਤਾ ਲੱਗਿਆ?
ਹਾਂਜੀ, ਆਏ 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 ਆ। ਕੈਮਰੇ ਵਿੱਚ ਰਿਕਾਰਡ ਹੋਏਗਾ ਸਰ ਜੀ, ਸਾਰਾ ਕੁਝ ਹੋਏਗਾ। ਹਾਜ਼ਰੀ ਲੱਗੀ ਹੈ ਹਾਜ਼ਰੀ। ਉਹਦੇ ਨਾਲ ਧੱਕੇ ਨਾਲ ਮੁੰਡੇ ਚੱਕ ਕੇ ਲੈ ਕੇ ਆਏ ਅੰਦਰ, ਹਾਜ਼ਰੀ ਵਾਲਾ ਫਾਰਮ ਦਿੰਦੇ ਨਹੀਂ ਪਏ ਹੈਗੇ, ਝੂਠ ਮਾਰਦੇ ਆ ਇਹ ਸਾਰਾ, ਠੀਕ ਹੈ ਜੀ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜਦੋਂ ਅੱਗ ਲੱਗੀ ਫੈਕਟਰੀ 'ਚ ਉਸ ਵੇਲੇ, ਕੁਝ ਆਈਡੀਆ?
ਉਹਨਾਂ ਨੂੰ ਸਰ ਜੀ ਪਤਾ ਹੀ ਤਾਂ ਆਪਾਂ ਨੂੰ ਨੀ ਸਰ ਜੀ, ਮੈਨੂੰ ਨਹੀਂ ਪਤਾ ਸਰ ਜੀ, ਇਹ ਪਾਪਾ ਉਹਨਾਂ ਨੂੰ ਪਤਾ ਇਹਦੇ ਬਾਰੇ।
ਉੱਦਾਂ ਕਿੰਨੇ ਬੰਦੇ ਕੰਮ ਕਰਦੇ ਇੱਥੇ? ਤੁਹਾਡਾ ਨਾਮ ਪੂਰਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ। ਤੁਹਾਡਾ ਅਸ਼ਵਨੀ ਜਿਹੜਾ ਬ੍ਰਦਰ ਹੈ। ਇਸ ਵਕਤ ਤੁਹਾਨੂੰ ਤਸਵੀਰ ਇੱਕ ਹੋਰ ਵੀ ਮੈਂ ਦਿਖਾਵਾਂਗਾ ਕਿ ਇਸ ਵਕਤ ਜਿਸ ਤਰੀਕੇ ਦੇ ਨਾਲ ਇੱਥੇ ਅੱਗ ਲੱਗੀ ਹੋਈ ਹੈ। ਪਰਿਵਾਰਕ ਮੈਂਬਰ ਇਸ ਵਕਤ ਵਿਰਲਾਪ ਕਰਦੇ ਪਏ ਨੇ ਕਿਉਂਕਿ ਉਹਨਾਂ ਦੇ ਜਿਹੜੇ ਸਕੇ ਸੰਬੰਧੀ ਨੇ, ਅਸ਼ਵਨੀ ਕੁਮਾਰ ਦਾ ਨਾਂ ਲਿਆ ਜਾ ਰਿਹਾ ਹੈ ਕਿ ਜੋ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ, ਉਹਦਾ ਹਾਲੇ ਥੋ ਪਤਾ ਨਹੀਂ ਹੈਗਾ। ਕਿਸੇ ਵੀ ਤਰੀਕੇ ਦੇ ਨਾਲ ਹਾਲੇ ਕੋਈ ਜਾਣਕਾਰੀ ਜਿਹੜੀ ਐਡਮਿਨਿਸਟ੍ਰੇਸ਼ਨ ਪੱਧਰ ਦੇ ਉੱਤੇ ਤੇ ਪੁਲਿਸ ਵੱਲੋਂ ਇੱਥੇ ਸਾਂਝੀ ਨਹੀਂ ਕੀਤੀ ਜਾ ਰਹੀ ਕਿ ਹਾਲੇ ਕਿਸੇ ਤਰੀਕੇ ਨਾਲ ਜਾਨੀ ਨੁਕਸਾਨ ਹੈ ਜਾਂ ਨਹੀਂ ਹੈ। ਪਰ ਪਰਿਵਾਰ ਵੇਖਿਆ ਕਿ ਅਸ਼ਵਨੀ ਕੁਮਾਰ ਨੂੰ ਲੈ ਕੇ ਕਾਫੀ ਚਿੰਤਿਤ ਹੈ, ਰੋ ਵੀ ਰਹੇ ਨੇ ਕਿ ਉਹਨਾਂ ਦੇ ਕਿਸੇ ਵੀ ਜਿਹੜਾ ਵਿਅਕਤੀ ਹੈ ਉਹਦਾ ਥੋ ਪਤਾ ਨਹੀਂ ਲੱਗ ਰਿਹਾ। ਅਗਲੀ ਜਾਣਕਾਰੀ ਲੈ ਕੇ ਤੁਹਾਡੇ 'ਚ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰੋਮਿਸਿੰਗ ਨਿਊਜ਼ ਦੇ ਜ਼ਿਆਦਾ ਧੰਨਵਾਦ।